ਇਹ ਕੇ ਗੁਰੂ ਜੀ ਕਿਰਪਾ ਨਾਲ ਜੋ ਸ਼ਹਾਬਾ ਸ਼ੀਆਪ ਨੇ ਜੀ ਨੇ ਦੇਖੀ ਸੰਤਾਂ ਦੀ ਪਿਆਰ ਮੇਰੇ ਵਿੱਚ ਉਹ ਬੱਚੇ ਵਿੱਚ ਆ ਬੀ 2 ਸਾਲਾ ਮਸੂਮ ਬੱਚੇ ਇਹ ਗੁਰੂਆਂ ਸੰਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਬੱਚੇ ਦੀ ਮੌਤ ਹੋਲੇ ਆਜ ਪੀ ਲਿਆ ਜੀ ਸਭ ਸਾਡਾ ਬੱਚਾ ਪਰਮਾਤਮਾ ਦਾ ਦੱਸਿਆ ਜਾਂਦਾ ਹੈ ਇਹਦਾ ਮੇਰੇ ਮਨ ਕਿ ਸੌ ਕੇ ਛੜਤਾ ਰਿਸ਼ਤੇ ਦਾ ਜਾਣੀ 30 ਸਾਲਾ ਤੋਂ ਜ਼ਿੰਦਗੀ ਆ ਜੁਟ ਗਿਆ ਤੇ ਸੇਵਾ ਕੀਤੀ ਨਾ ਦੇ ਖੇਤਾ ਦੇ ਮੈਂ ਮਾਫੀ ਮੰਗਦਾ ਹਾਂ ਇਹ ਸੰਜੋਗ ਵਿੱਚ ਇਸ ਸੁਮੂਹ ਦੇ ਕਿਹਾ ਹੋਣਗੀਆਂ ਜਦੋਂ ਮਾਤਾ ਸਰਕਾਰੀ ਹਸਪਤਾਲ ਵਿੱਚ ਲੈਣ ਦਾ ਯਾਤਰਾ ਕਰੋ ਵੱਲੋਂ ਮਰੇ ਤੱਕ ਕੋਈ ਸਹਿਕਾਰ ਦਿੱਤਾ ਲੜਕਾ ਕਰਿਆ ਜਿਆਹ ਵਿੱਚ ਆਵਾਰਾ ਕੁੱਤੇ ਆਂਦਾ ਕਈ ਲੱਗਾ ਪੜਾਏ ਬੜੇ ਮਾਰੇ ਸਮੇ ਹੈ ਬਹੁਤ ਖਤਰਨਾਕ ਉਹਦੇ ਮੇਚੇ ਹਾਰਪੀ ਭੰਦਰ ਆ ਗਏ ਹੱਥ ਬਾਜ਼ ਪੁੱਛ ਫੇ ਸ਼ਾਪੇ ਮਾਦਰੀ ਹੈ ਕਿਵੇਂ ਉਹਦੇ ਹਾਰਪੀ ਭੰਦਰ ਆ ਬੜੇ ਖਤਰਨਾਕ ਸਮੇ ਵਿੱਚ ਵੀ ਤੇ ਸਾਰਾ ਗੱਲ ਹੈ ਗੁਰੂ ਦੀ ਸਿੱਖ ਨੇ ਸੰਕਟਾਂ ਦੇ ਪਿਆਰ ਕਰਕੇ ਹੈ ਮੇਰੇ ਵੀ ਕੋਈ ਗੁਰਨੇ ਆਸਾ ਕਿ ਮੈਸੇ ਗ੍ਰੰਥੀ ਵਾਲਾ ਕੋਈ ਕੋਈ ਨਹੀਂ ਹੈ ਉਡੀ ਕਿਪਨ ਆਪੇ ਮਨ ਗ੍ਰੰਥਿ ਬਾਲਿਆ ਤੇ ਆਪੇ ਸੇਵ ਰਹੀ ਹੈ ਤੇ ਸੰਤਾਂ ਦਾ ਮੈਨੇ ਬਹੁਤ ਦੀ ਬਦਗਾਇ ਮੇਰਾ ਇਹ ਮੇਰੀ ਬਿਆਨ ਜਬਾਨ ਕਹਿ ਨਹੀਂ ਸਕੀ ਉਹ ਪਿਆਰ ਮੇਰਾ ਸੰਤਾਂ ਦਾ ਤੇ ਮੈਂ ਵਾਰ ਵਾਰ ਇਹ ਕਹਿੰਦਾ ਸੰਤਾਂ ਮੈਂ ਮਾਫ ਕਰਤਾਂ ਗਲਤੀਆਂ ਮੇਰੀਆਂ ਤੇ ਗੁਰੂ ਆਪੇ ਬਖਸ਼ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਸਿੰਘ ਜੀ ਬਾਈ ਸਵਿੰਦਰ ਸਿੰਘ ਹੋਣਾ ਨੇ ਜਿਹੜਾ ਤੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬਹਾਰ ਨੇ ਬੜੀ ਰਹਿਮਤ ਕੀਤੀ ਬੜਾ ਤਰਸ ਕੀਤਾ ਆਪ ਗੁਰੂ ਘਰ ਦੀ ਸੇਵਾਵਾਂ ਕੋਲੋਂ ਬਤੌਰ ਗ੍ਰੰਥੀ ਤੌਰ ਲਈ ਇਹ ਸਾਧ ਸੰਗਤ ਦੀ 86 ਤੋਂ ਲੈ ਕੇ ਹੁਣ ਤੱਕ ਸੇਵਾ ਜਿਹੜੇ ਆ ਬੜੇ ਸੱਚਜੇ ਢੰਗ ਦੇ ਨਾਲ ਕਿਉਂਕਿ ਉਹਨਾਂ ਦੀ ਗੁਰਬਾਣੀ ਦਾ ਫਰਮਾਨ ਹੈ ਕੈ ਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ ਉਹਨਾਂ ਦੀ ਇਮਾਨਦਾਰੀ ਬਾਰੇ ਉਹਨਾਂ ਦੇ ਕੈਰੈਕਟਰ ਬਾਰੇ ਮੈਨੂੰ ਬਹੁਤਾ ਵੀ ਖਿਆਨ ਕਰਦੀ ਲੋੜ ਨਹੀਂ ਆਪ ਸੰਗਤਾਂ ਜਾਣਦੇ ਹੋ ਸਾਰੇ ਸਾਰੀਆਂ ਸੰਗਤਾਂ ਦੋਆ ਨਗਰਾਂ ਦੀਆਂ ਕਿ ਹਾਲੇ ਦੁਆਲੇ ਜਾਣਦੀਆਂ ਨੇ ਕਿਉਂਕਿ ਉਹ ਇਮਾਨਦਾਰੀ ਕਿੰਨੇ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ ਉਹਨਾਂ ਦੇ ਕੈਰੇਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅਮਰਤ ਵੇਲੇ ਨੇਰੇ ਮੂੰਹ ਨੇਰੇ ਸਾਡੀਆਂ ਬੀਬੀਆਂ ਪਹਾੜਾ ਲੜਕੀਆਂ ਵੀ ਕੋਕਰੀ ਆਉਂਦੀਆਂ ਸੀ ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਬੇ ਸਮੇਂ ਸਾਨੂੰ ਕੋਈ ਨਾਮਾ ਪ੍ਰਬੰਧ ਕਰਨ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਸ ਇਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਏ ਹੋਈ ਕਦੇ ਗੁਰਦੁਆਰੇ ਵੀ ਕੋਈ ਗੱਲ ਨਹੀਂ ਹੋਈ ਭਾਵ ਜੋ ਪ੍ਰਬੰਧਕਾਂ ਨੇ ਜੋ ਸਕਤਾਂ ਨੇ ਫੈਸਲਾ ਵਿਚਾਰ ਕੀਤੀ ਸੀ ਪੰਜ-ਛੇ ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਪੱਖ ਤੋਂ ਉਹਨਾਂ ਦੀ ਭਾਵ ਪੇੜਾ ਦਿੱਤੀ ਜਾਵੇ ਉਹਨਾਂ ਦਾ ਮਾਨ ਪਤਾ ਦਿੱਤਾ ਜਾਵੇ ਸੋ ਸਾਥ ਸਿੰਘ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ 21000 ਰੁਪਇਆ ਅੱਜ ਨੂੰ ਨਗਦ ਰਾਸ਼ੀ ਦਿੱਤੀ ਜਾ ਰਹੀ ਜਿਹੜੀ ਹੁਣ ਦਿੱਤੀ ਗਈ ਹੈ ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਤ ਹਰ ਮਹੀਨੇ ਗਿਆਰਾ ਪਤਾ ਵੀ ਦਿੱਤਾ ਜਾਵੇ ਇਹ ਨਹੀਂ ਕਿ ਉਹਦੇ ਬੱਚੇ ਮਾਰੇ ਕਿਰਪਾ ਵਾ ਇੱਕ ਅਮਰੀਕਾ ਬੈਠਾ ਇੱਥੇ ਵੀ ਕਮਾਉਂਦਾ ਹੈ ਕੋਈ ਕਮੀ ਨਹੀਂ ਉਹਨਾਂ ਦੀ ਗੱਲ ਨਹੀਂ ਪਰ ਫਿਰ ਵੀ ਕਹਿੰਦੇ ਸਾਡੇ ਵੱਲੋਂ ਫਰਜ਼ ਬੰਦਾ ਵਾ ਕਿ ਅਸੀਂ ਪ੍ਰਬੰਧਕਾਂ ਗੁਰੂ ਘਰ ਦੀ ਸੇਵਾ ਵਿੱਚੋਂ ਉਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਬੋਤੀ ਜਿੰਨਾ ਚੜਾ ਪੌਣਾ ਤੇ ਗੁਰੂ ਕਿਰਪਾ ਕਰੇ ਅੱਜ ਤੋਂ ਬਾਅਦ ਉਹਨਾਂ ਦੀ ਉਮਰ ਵਾਹਰੇ ਲੰਮੀ ਕਰੇ ਸਿਹਤ ਦੀ ਚੜ੍ਹ ਨਿਕਲਾ ਰੱਖੇ ਇਸ ਕਰਕੇ ਉਹਨਾਂ ਵਾਸਤੇ ਇਸ ਕੀਤਾ ਹਰ ਮਹੀਨੇ ਤਕਰੀਬਨ 3000 ਰੁਪਏ ਸਾਧ ਸੰਗ ਦੀ ਉਹਨਾਂ ਨੂੰ ਹਰ ਮਹੀਨੇ ਮਾਣ ਪੱਤਾ ਦਿੱਤਾ ਜਾਵੇਗਾ ਹਰਿਸ਼ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨਹੀਂ ਲੜਬੜਾ ਪੈਨ ਉਹਨਾਂ ਦੀ ਹੈ ਵਾਹੇ ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪੈਲ ਦੇਣੀ ਆ ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਉਹ ਕਹਿੰਦੇ ਸੇਵਾ ਨਿਭਾ ਵਾਗੇ ਸਾਹ ਸੰਗ ਜੀ ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਦੀ ਸੇਵਾ ਗ੍ਰੰਥੀ ਪਤੌੜ ਗ੍ਰੰਥੀ ਉਹਨਾਂ ਸੇਵਾ ਸੰਭਾਲ ਲਈ ਆ ਸੋ ਪ੍ਰਬੰਧਕਸਾਣਾ ਸਾਰਿਆਂ ਸੰਗਤ ਨੂੰ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਜੀ ਅਜੇ ਤੋਂ ਤੁਹਾਡੇ ਗੁਰੂ ਆਪਣੇ ਗੁਰੂ ਘਰ ਦੇ ਵਜ਼ੀਰ ਹੋਣਗੇ ਅਗੇ ਸਾਡਾ ਸਾਰਿਆਂ ਦਾ ਸੰਗਤਾਂ ਦਾ ਫਰਜ਼ ਬੰਦਾ ਉਹਨਾਂ ਦਾ ਮਾਨ ਸਨਮਾਨ ਕਰਨਾ ਉਹਨਾਂ ਦਾ ਇਜਤ ਪੱਖ ਰੱਖਣਾ ਵੇਖਣਾ ਹਰ ਪੱਖ ਤੇ ਉਹਨਾਂ ਦੇ ਭਾਵ ਸੁਸਾਸਿ ਆਜ ਭਾਗਾ ਵਾਲਾ ਦੇਣਵਾ ਬੜਾ ਖੁਸ਼ੀਆਂ ਵਾਲਾ ਦੇਣਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨਾਂ ਕਹਿ ਕੇ ਇਹਨੇ ਲਫਜ਼ਾਂ ਨਾਲ ਫੱਟੇ ਬਰੋਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ